ਮੁੱਖ ਮੰਤਰੀ ਭਗਵੰਤ ਮਾਨ ਨੇ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਦੇ ਸੰਬੰਧ ਵਿੱਚ ਕਰਵਾਏ ਜਾ ਰਹੇ ਸਮਾਗਮਾਂ ਦੀ ਲੜੀ ਦੇ ਹਿੱਸੇ ਵਜੋਂ ਸਜਾਏ ਗਏ ਕੀਰਤਨ ਦਰਬਾਰ ਵਿੱਚ ਸ਼ਾਮਲ ਹੋ ਕੇ ਰੂਹਾਨੀ ਕੀਰਤਨ ਸਰਵਣ ਕੀਤਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਕਸਬਿਆਂ ਤੇ ਸ਼ਹਿਰਾਂ ਵਿੱਚ ਕੀਰਤਨ ਦਰਬਾਰ ਸਜਾਏ ਜਾਣਗੇ ਤੇ ਅਠਾਰਾਂ ਨਵੰਬਰ ਨੂੰ ਸ਼੍ਰੀਨਗਰ, ਜੰਮੂ ਤੇ ਕਸ਼ਮੀਰ ਦੇ ਵਿੱਚ ਇੱਕ ਕੀਰਤਨ ਦਰਬਾਰ ਸਜਾਇਆ ਜਾਵੇਗਾ, ਜਿਸ ਤੋਂ ਬਾਅਦ ਉੱਨੀ ਨਵੰਬਰ ਨੂੰ ਇੱਕ ਨਗਰ ਕੀਰਤਨ ਵੀ ਸਜਾਇਆ ਜਾਵੇਗਾ, ਜਿਸ ਵਿੱਚ ਸੈਂਕੜੇ ਕਸ਼ਮੀਰੀ ਪੰਡਿਤ ਹਿੱਸਾ ਲੈਣਗੇ। ਉਹਨਾਂ ਨੇ ਕਿਹਾ ਕਿ ਵੀਹ ਨਵੰਬਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਫਰੀਦਕੋਟ ਤੇ ਗੁਰਦਾਸਪੁਰ ਤੋਂ ਤਿੰਨ ਨਗਰ ਕੀਰਤਨ ਸਜਾਏ ਜਾਣਗੇ। ਉਹਨਾਂ ਨੇ ਕਿਹਾ ਕਿ ਇਹ ਚਾਰੇ ਨਗਰ ਕੀਰਤਨ ਬਾਈ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਣਗੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਤੇਈ ਤੋਂ ਪੱਚੀ ਨਵੰਬਰ ਤੱਕ ਸ੍ਰੀ ਅਨੰਦਪੁਰ ਸਾਹਿਬ ਵਿਖੇ ਵੱਡੇ ਪੱਧਰ ਤੇ ਸਮਾਗਮ ਕਰਵਾਏ ਜਾਣਗੇ। ਮੁੱਖ ਮੰਤਰੀ ਮਾਨ ਨੇ ਕਿਹਾ, ਵੱਡੀ ਗਿਣਤੀ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਦੇ ਠਹਿਰਨ ਲਈ ਚੱਕ ਨਾਨਕੀ ਨਾਂ ਦਾ ਇੱਕ ਟੈਂਟ ਸਿਟੀ ਵੀ ਬਣਾਇਆ ਜਾਵੇਗਾ। ਇਸੇ ਤਰ੍ਹਾਂ ਗੁਰੂ ਸਾਹਿਬ ਦੇ ਜੀਵਨ ਤੇ ਸਿੱਖਿਆਵਾਂ ਨੂੰ ਉਜਾਗਰ ਕਰਦੀਆਂ ਪ੍ਰਦਰਸ਼ਨੀਆਂ ਤੇ ਡਰੋਨ ਸ਼ੋਅ ਦੇ ਨਾਲ ਸਰਬ ਧਰਮ ਕਾਨਫਰੰਸ ਵੀ ਕਰਵਾਈ ਜਾਵੇਗੀ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਚੌਵੀ ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਵੇਗਾ, ਜਿੱਥੇ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਗੁਰੂ ਜੀ ਦੇ ਜੀਵਨ, ਫਲਸਫੇ ਤੇ ਧਾਰਮਿਕ ਆਜ਼ਾਦੀ ਤੇ ਮਨੁੱਖੀ ਅਧਿਕਾਰਾਂ ਲਈ ਦਿੱਤੀ ਉਹਨਾਂ ਦੀ ਕੁਰਬਾਨੀ ਤੇ ਵਿਚਾਰ ਸਾਂਝੇ ਕੀਤੇ ਜਾਣਗੇ।
ਦੂਜਿਆਂ ਦੇ ਰਾਖੇ ਬਣੇ ਆ, ਤਾਈਓ ਸਾਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਖਿਤਾਬ ਮਿਲਿਆ। ਇਹ ਕੋਈ ਐਵੇਂ ਚੀਚੀਆਂ ਨੂੰ ਖੂਨ ਲਾ ਕੇ ਸ਼ਹੀਦੀਆਂ ਨਹੀਂ ਪ੍ਰਾਪਤ ਹੋਈਆਂ। ਇੱਥੇ ਸਿਰ ਦੇਣੇ ਪਏ, ਇੱਥੇ ਤੱਤੀਆਂ ਤਵੀਆਂ ਤੇ ਬਹਿਣਾ ਪਿਆ। ਇੱਥੇ ਭਾਈ ਮਤੀ ਦਾਸ ਜੀ, ਅੱਜ ਸਾਡੀ ਅਰਦਾਸ ਦੇ ਵਿੱਚ ਜ਼ਿਕਰ ਹੈ, ਆਰਿਆਂ ਨਾਲ ਚਿਰਵਾਏ ਗਏ, ਚਰਖੜੀਆਂ ਤੇ ਚੜੇ, ਦੇਗਿਆਂ 'ਚ ਉਬਾਲੇ ਗਏ। ਕਿਹੜਾ ਤਰੀਕਾ ਸੀ ਜ਼ਾਲਮਾਂ ਦਾ ਜਿਹੜਾ ਉਹਨਾਂ ਨੇ ਨਹੀਂ ਵਰਤਿਆ ਸਾਡੇ ਤੇ? ਪਰ ਦੇਖ ਲਓ, ਗੁਰੂ ਸਾਹਿਬ ਦਾ, ਪ੍ਰਮਾਤਮਾ ਦਾ ਸੁਨੇਹਾ ਦੇਖ ਲਓ, ਔਰੰਗਾਬਾਦ ਚਲੇ ਜਾਇਓ, ਉੱਥੇ ਔਰੰਗਜ਼ੇਬ ਦੀ ਕਬਰ ਹੈ, ਦੀਵਾ ਕਰਨ ਵਾਲਾ ਹੈ ਨਹੀਂ। ਤੇ ਅਨੰਦਪੁਰ ਸਾਹਿਬ ਜਾਇਓ, ਗੁਰੂ ਕੀ ਨਗਰੀ, ਲਾਈਨ ਹੀ ਨਹੀਂ ਟੁੱਟਦੀ, ਲਾਈਨ ਹੀ ਨਹੀਂ ਟੁੱਟਦੀ ਸਜਦਾ ਕਰਨ ਵਾਲਿਆਂ ਦੀ। ਆਹ ਫਰਕ ਹੈ ਬਸ। ਸੋ ਅੱਜ ਬੜਾ ਰੂਹ ਨੂੰ ਸਕੂਨ ਮਿਲਿਆ, ਸ਼ਾਂਤੀ ਮਿਲੀ ਹੈ, ਕੀਰਤਨ ਸੁਣ ਕੇ ਵੀ, ਇਸ ਜਗ੍ਹਾ ਦੇ ਦਰਸ਼ਨ ਕਰਕੇ ਵੀ। ਬਿਲਕੁਲ ਇਸ ਜਗ੍ਹਾ ਦੇ ਸੜਕ ਦੇ ਪਰਲੇ ਪਾਸੇ ਕਾਨੂੰਨ ਦੇ ਘਾੜੇ ਬੈਠੇ, ਮੈਂ ਵੀ ਉੱਥੇ ਆਉਂਦਾ ਰਿਹਾ, ਬੋਲਦੇ ਵੀ ਰਹੇ ਹਾਂ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਪਹਿਲੀ ਵਾਰ ਪਾਰਲੀਮੈਂਟ ਚੋਂ ਦਵਾਈ ਕਿ ਵੀ ਸਾਡੀਆਂ ਵੀ ਕੁਰਬਾਨੀਆਂ ਨੂੰ ਸਜਦਾ ਕਰੋ, ਨਮਨ ਕਰੋ।
ਤੇ ਉਹ ਸਾਡੀਆਂ ਕੁਰਬਾਨੀਆਂ ਕੋਈ ਆਪਣੇ ਨਿੱਜ ਵਾਸਤੇ ਨਹੀਂ ਸੀ, ਸਾਡੀਆਂ ਤਾਂ ਕੁਰਬਾਨੀਆਂ ਜਿਹੜੀਆਂ ਉਹ ਮਾਨਵਤਾ ਵਾਸਤੇ ਸੀ, ਮਨੁੱਖਤਾ ਵਾਸਤੇ ਸੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਬਹੁਤ ਸਮਾਂ ਪਹਿਲਾਂ ਹੀ ਹੋ ਗਿਆ। ਬਸ ਮੈਂ ਇਹੀ ਕਹੂੰਗਾ ਕਿ ਇੱਕ ਨਿਮਾਣਾ ਜਿਹਾ ਸੇਵਕ ਹੋਣ ਦੇ ਨਾਤੇ ਮੈਂ ਸੱਦਾ ਪੱਤਰ ਦਿੰਨਾ ਸਾਰਿਆਂ ਨੂੰ, ਦਿੱਲੀ ਦੀ ਸਾਰੀ ਸੰਗਤ ਨੂੰ, ਜਿੰਨੇ ਵੀ ਤੁਸੀਂ ਇੱਥੇ ਆਲੇ ਦੁਆਲੇ ਤੋਂ ਆਏ ਹੋ, ਕਿ ਆਓ ਅਨੰਦਪੁਰ ਸਾਹਿਬ ਜ਼ਰੂਰ ਆਇਓ, ਦਰਸ਼ਨ ਕਰਕੇ ਜਾਇਓ। ਔਰ ਜਿੱਥੋਂ ਜਿੱਥੋਂ ਗੁਰੂ ਸਾਹਿਬ ਲੰਘੇ, ਉਹ ਜਿਹੜੀਆਂ ਰਾਹਾਂ ਉਹਨਾਂ ਦੀਆਂ, ਉਹਨਾਂ ਦਾ ਪੈੜਾਂ ਦਾ ਜਿਹੜਾ ਕਦਮ ਚਿੰਨ੍ਹ ਜਿਹੜੇ ਨੇ, ਜੇ ਉਹਨਾਂ ਤੇ ਆਪਾਂ ਜ਼ੀਰੋ ਪੁਆਇੰਟ ਕੁਛ ਪਰਸੈਂਟ ਵੀ ਕਿਤੇ ਉਹਨਾਂ ਦੇ ਕਦਮਾਂ ਨੂੰ, ਚਿੰਨ੍ਹਾਂ ਨੂੰ ਫੋਲੋ ਕਰ ਲਈਏ ਤਾਂ ਜ਼ਿੰਦਗੀ ਸਫਲ ਹੋ ਸਕਦੀ ਹੈ। ਆ ਜਿਹੜੇ ਝਗੜੇ ਝੇੜੇ, ਆ ਜਿਹੜੇ ਸਮਾਜਿਕ ਅਲਾਮਤਾਂ ਜਿਹੜੀਆਂ ਪਈਆਂ ਹੋਈਆਂ ਨੇ, ਉਹਨਾਂ ਚੋਂ ਆਪਾਂ ਨਿਕਲ ਸਕਦੇ ਹਾਂ। ਸੋ ਪ੍ਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ। ਜੋ ਸੇਵਾ ਦਾ ਮੌਕਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ, ਉਹ ਸੇਵਾ ਕਰਦੇ ਰਵਾਂਗੇ।